ਅੱਜ ਤੱਕ ਆਰਐਸਐਸ ਦੇ ਸੰਗਠਨ ਦੀ ਕੋਈ ਔਰਤ ਮੈਂਬਰ ਨਹੀਂ ਆ। ਕਾਂਗਰਸ ਪਾਰਟੀ ਨੇ ਤਿੰਨ ਮਹੀਨਿਆਂ ਬਾਅਦ ਉੱਨੀ ਸੌ ਪੱਚੀ, ਅੱਛਾ ਅੱਛਾ ਭਾਈ ਭਾਈ, ਉੱਨੀ ਸੌ ਪੱਚੀ, ਉਹ ਭਾਈ ਇੱਧਰ ਵੇਖੋ, ਉਧਰ ਕੀ ਹੈ ਚਾਚਾ ਜੀ? ਉੱਨੀ ਸੌ ਪੱਚੀ ਤਿੰਨ ਮਹੀਨਿਆਂ ਬਾਅਦ ਕਾਂਗਰਸ ਪਾਰਟੀ ਨੇ ਸੰਦੇਸ਼ ਦਿੱਤਾ ਇਸ ਦੇਸ਼, ਉਹਨੇ ਕਿਹਾ ਜਿਹੜੀ ਔਰਤ ਹੈ ਇਹ ਦੁਨੀਆ ਦੀ ਨਿਰਮਾਤਾ ਹੈ, ਜੇ ਔਰਤ ਨਾ ਹੁੰਦੀ ਤੇ ਸਾਡਾ ਦੇਸ਼ ਨਾ ਹੁੰਦਾ ਤੇ ਅਸੀਂ ਪੈਦਾ ਨਾ ਹੁੰਦੇ ਜੇ ਔਰਤ ਨਾ ਹੁੰਦੀ। ਇਹ ਕਿੱਦਾਂ ਆਰਐਸਐਸ ਨੇ ਫੈਸਲਾ ਕਰਤਾ ਵੀ ਔਰਤ ਸੰਗਠਨ ਦੀ ਮੈਂਬਰ ਨਹੀਂ ਹੋ ਸਕਦੀ? ਫਿਰ ਸੰਧੂ ਸਾਹਿਬ ਪੱਚੀ ਦਸੰਬਰ ਨੂੰ ਉੱਨੀ ਸੌ ਪੱਚੀ ਕਾਂਗਰਸ ਪਾਰਟੀ ਨੇ ਸਰੋਜਨੀ ਨਾਇਡੂ ਨੂੰ ਕਾਂਗਰਸ ਦੀ ਮੁਖੀ ਬਣਾਇਆ। ਵੱਡੀ ਕਾਂਗਰਸ ਦੀ ਮੁਖੀ ਇੱਕ ਔਰਤ ਨੂੰ ਬਣਾ ਕੇ ਸੁਨੇਹਾ ਦਿੱਤਾ ਕਿ ਔਰਤ ਔਰਤ ਸਾਡਾ ਇੱਕ ਮਹੱਤਵਪੂਰਨ ਔਰਤ ਦੇ ਵਾਸਤੇ ਜਗ੍ਹਾ ਹੈ। ਸੋ ਇਸ ਤਰ੍ਹਾਂ ਕਾਂਗਰਸ ਪਾਰਟੀ ਨੇ ਹਰ ਵਿਅਕਤੀ ਦੀ, ਹਰ ਜਾਤੀ ਦੀ ਕਦਰ ਕਰਨ ਦਾ ਕੰਮ ਕੀਤਾ ਤੇ ਇਸ ਤਰ੍ਹਾਂ ਸਾਡੇ ਜਿਹੜਾ ਦੇਸ਼ ਪ੍ਰਫੁੱਲਿਤ ਹੋਇਆ। ਆ ਇਹ ਜਿਹੜਾ ਆਰਐਸਐਸ ਹੈ ਨਾ, ਇਹਦੇ ਕੇਵਲ ਛੇ ਮੁਖੀ ਹੋਏ ਆ ਸੌ ਸਾਲਾਂ 'ਚ। ਇੱਕ ਗਵਾਲਕਰ ਹੋਇਆ, ਗਵਾਲਕਰ ਜਿਹੜਾ ਉੱਨੀ ਸੌ ਚਾਲੀ ਤੋਂ ਉੱਨੀ ਸੌ ਤਿਹੱਤਰ ਤੱਕ ਆਰਐਸਐਸ ਦਾ ਪ੍ਰਧਾਨ ਰਿਹਾ ਤੇ ਜਦੋਂ ਸੰਵਿਧਾਨ ਬਣਿਆ ਗਵਾਲਕਰ ਕਹਿੰਦਾ, ਉਹਦੀ ਕਿਤਾਬ 'ਚ ਲਿਖਿਆ, ਉਹਦੀ ਕਿਤਾਬ ਦਾ ਨਾਮ ਹੈ ਬੰਚ ਆਫ ਥਾਟਸ, ਉਹਦੇ 'ਚ ਲਿਖਿਆ ਦੋ ਸੌ ਅਠੱਤੀਵੇਂ ਸਫੇ ਤੇ ਕਿ ਮੈਂ ਇਸ ਸੰਵਿਧਾਨ ਨੂੰ ਮੰਨਦਾ ਨਹੀਂ, ਇਹ ਦੂਜੇ ਦੇਸ਼ਾਂ ਚੋਂ ਇਕੱਠੇ ਕਰਕੇ ਕਾਗਜ਼ ਇਹ ਸੰਵਿਧਾਨ ਬਣਾਇਆ ਗਿਆ ਹੈ। ਇਸ ਤਰ੍ਹਾਂ ਦੀ ਸੋਚ ਰੱਖਣ ਵਾਲੇ ਆਰਐਸਐਸ ਤੇ ਬੀਜੇਪੀ ਦੇ ਲੋਕ ਹੈ। ਇਸੇ ਕਰਕੇ ਇਸੇ ਕਰਕੇ ਜਿਹੜਾ ਅਮਿਤ ਸ਼ਾਹ ਹੈ, ਆ ਜਿਹੜਾ ਦਾਖਾ ਸਾਹਿਬ ਬੈਠਾ, ਮਲਕੀਤ ਸਿੰਘ ਦਾਖਾ ਆ ਬੈਠਾ, ਲਖਵਿੰਦਰ ਸਿੰਘ ਲੱਖਾ ਤੇ ਵੈਦ ਸਾਹਿਬ, ਇਹ ਲੋਕ ਜਿਹੜੇ ਗਰੀਬ ਘਰਾਂ 'ਚ ਪੈਦਾ ਹੋਏ, ਮੇਰੇ ਗੁਰੂ ਨੇ ਕਿਹਾ ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ ਰੰਗ ਰੇਟੇ ਗੁਰੂ ਕੇ ਬੇਟੇ। ਇਹਨਾਂ ਲੋਕਾਂ ਨੂੰ ਜਿਹੜੇ ਅਮੀਰ ਅਮੀਰ ਲੋਕ ਜਾਂ ਵੱਡੇ ਮੈਂ ਕਹਾਂ ਬ੍ਰਾਹਮਣ ਲੋਕ, ਉੱਚ ਜਾਤਾਂ ਵਾਲੇ, ਇਹਨਾਂ ਨੂੰ ਉਸ ਨਲਕੇ ਤੇ ਪਾਣੀ ਨਹੀਂ ਪੀਣ ਦਿੰਦੇ ਸੀ, ਇਹਨਾਂ ਦੇ ਵਾਸਤੇ ਨਲਕਾ ਅੱਡ ਹੁੰਦਾ ਸੀ। ਤੇ ਅੱਜ ਇਹ ਬਰਾਬਰੀ ਦੇ ਅਹੁਦੇ ਲੈ ਕੇ ਅੱਜ ਨੁਮਾਇੰਦਗੀ ਕਰ ਰਹੇ ਹੈ। ਇਹ ਸੰਵਿਧਾਨ ਦੀ ਕਿਰਪਾ ਦੇ ਕਰਕੇ ਹੋਇਆ। ਅੱਜ ਕਾਂਗਰਸ ਪਾਰਟੀ ਦਾ ਮੁਖੀ ਜਿਹੜਾ ਬਲਾਕ ਤੋਂ ਚੱਲਿਆ, ਅੱਜ ਉਹ ਮਲਿਕਾਰਜੁਨ ਖਰਗੇ ਹੈ, ਜਿਹੜਾ ਇੱਕ ਦਲਿਤ ਹੈ। ਇਹ ਸਾਰੇ ਦਾ ਸਾਰਾ ਕੰਮ ਕਾਂਗਰਸ ਇਹ ਸੰਵਿਧਾਨ ਦੇ ਕਰਕੇ ਹੋਇਆ। ਤੇ ਅਮਿਤ ਸ਼ਾਹ, ਬਈ ਮੁੰਡਿਓ ਐ ਨਾ ਕਰੋ, ਜੇ ਨਹੀਂ ਸੁਣਨਾ ਸੰਵਿਧਾਨ ਦੀ ਗੱਲ ਤੇ ਟੈਲੀਫੋਨ ਛੱਡ ਦੇ। ਮੈਨੂੰ ਪਤਾ ਹੈ ਅੱਜ ਦੇ ਮੁੰਡਿਆਂ ਨੂੰ ਕੋਈ ਸ਼ੌਂਕ ਨਹੀਂ, ਇਹਦੇ ਕਰਕੇ ਆਪਣੀ ਗੱਲਬਾਤ ਹੈ। ਅਮਿਤ ਸ਼ਾਹ ਕੀ ਕਹਿ ਰਿਹਾ ਹੈ? ਅਮਿਤ ਸ਼ਾਹ ਕਹਿ ਰਿਹਾ ਲੋਕ ਸਭਾ 'ਚ, ਕਹਿੰਦਾ क्या अंबेडकर अंबेडकर लगा रखी है, अगर इतनी बार भगवान का नाम लेते तो स्वर्गों में जगह मिल जाती। ਅੰਬੇਦਕਰ ਦੇ ਬਾਰੇ ਇਹ ਵਿਚਾਰ ਹੈ ਆਰਐਸਐਸ ਦੇ ਤੇ ਅਮਿਤ ਸ਼ਾਹ ਦੇ। ਅੱਜ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ। ਅੱਜ ਕੀ ਹੋਇਆ ਪੰਜਾਬ ਦੇ ਕਿਸਾਨਾਂ ਦੇ ਨਾਲ? ਸੁੱਤੇ ਪਏ ਕਿਸਾਨਾਂ ਤੇ, ਸੁੱਤਿਆਂ ਪਏ ਕਿਸਾਨਾਂ ਤੇ ਬਾਰਡਰ ਤੇ ਜਾਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਸਨ, ਲੇਕਿਨ ਦਿੱਲੀ ਨਹੀਂ ਜਾਣ ਦਿੱਤਾ ਗਿਆ। ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਕਿ ਅਸੀਂ ਦੇਸ਼ ਦੇ ਨਾਗਰਿਕ ਹਾਂ, ਅਸੀਂ ਦਿੱਲੀ ਤੇ ਕਲਕੱਤੇ ਜਾ ਸਕਦੇ ਹਾਂ, ਲੇਕਿਨ ਹੁਕਮਰਾਨ ਸਰਕਾਰਾਂ ਨੇ ਸਾਨੂੰ ਬਾਰਡਰ ਤੇ ਰੋਕ ਕੇ ਤੇ ਆਰਐਸਐਸ ਵਾਲਿਆਂ ਨਾਲ ਰਲ ਗਿਆ ਭਗਵੰਤ ਮਾਨ। ਤੇ ਭਗਵੰਤ ਮਾਨ ਨੇ ਰਾਤ ਨੂੰ ਪੰਜਾਬ ਦੀ ਪੁਲਿਸ ਤੋਂ ਪੰਜਾਬ ਦੇ ਕਿਸਾਨਾਂ ਦੇ ਪੱਗਾਂ ਲਾਹ ਲਾਹ ਕੇ, ਜੁੰਡਿਆਂ ਤੋਂ ਘੜੀਸ ਘੜੀਸ ਕੇ, ਚੁੰਨੀਆਂ ਲਾਹ ਲਾਹ ਕੇ ਟਰਾਲੀਆਂ ਤੇ ਟਰੈਕਟਰ ਲੈ ਗਿਆ ਭਗਵੰਤ ਮਾਨ। ਜਿਵੇਂ ਅਹਿਮਦ ਸ਼ਾਹ ਅਬਦਾਲੀ ਰਾਤ ਨੂੰ ਅਤਿਆਚਾਰ ਤੇ ਲੁੱਟਿਆ ਕਰਦਾ ਸੀ, ਉਸੇ ਤਰ੍ਹਾਂ ਦਾ ਕੰਮ ਇਹ ਭਗਵੰਤ ਮਾਨ ਨੇ ਕੀਤਾ, ਜਿਹੜਾ ਕਿ ਸੰਵਿਧਾਨ ਦੀ ਉਲੰਘਣਾ ਹੈ। ਅਗਰ ਕੋਈ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਤਾਂ ਅਸੀਂ ਉਹਦੇ ਖਿਲਾਫ ਧਰਨਾ ਤੇ ਮੁਜ਼ਾਹਰਾ ਕਰ ਸਕਦੇ ਹਾਂ। ਇਹ ਹੱਕ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ। ਭਗਵੰਤ ਮਾਨ ਸਿਆਂ, ਇਹ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ, ਸਮਾਂ ਬਦਲਦਾ ਰਹਿੰਦਾ ਹੈ, ਰੋਜ਼ਾਨਾ ਇੱਕੋ ਜਿਹੇ ਦਿਨ ਨਹੀਂ ਰਹਿੰਦੇ। ਇਹਨਾਂ ਲੋਕਾਂ ਨੇ ਤੁਹਾਨੂੰ ਗੱਦੀ ਤੇ ਬਿਠਾਇਆ ਔਰ ਜੋ ਇਹਨਾਂ ਲੋਕਾਂ ਨਾਲ ਧਰੋਹ ਆਮ ਆਦਮੀ ਪਾਰਟੀ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਮਾਇਆ, ਉਹ ਕਦੇ ਨਹੀਂ ਹੋ ਸਕਦਾ ਸੀਗਾ।
ਸੋ ਇਸ ਕਰਕੇ ਅੱਜ ਸੰਵਿਧਾਨ ਦੀ ਲੋੜ ਪਈ ਕਿ ਸੰਵਿਧਾਨ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਵੇ ਕਿ ਸੰਵਿਧਾਨ ਦਾ ਮੁੱਲ ਕੀ ਹੈ। ਅੱਜ ਕਿਸ ਪ੍ਰਕਾਰ ਕਿਸ ਪ੍ਰਕਾਰ ਪੁਲਿਸ ਪ੍ਰਸ਼ਾਸਨ, ਜੋ ਕਿਹਾ ਸੰਧੂ ਸਾਹਿਬ ਨੇ, ਮੇਰੀ ਗੱਲ ਸੁਣੋ, ਇਹ ਬਣੇ ਸੀ ਸਾਡੀ ਰਾਖੀ ਕਰਨ ਵਾਸਤੇ, ਇਹ ਬਣੀ ਸੀ ਪੁਲਿਸ ਸਾਡੀ ਹਿਫਾਜ਼ਤ ਕਰਨ ਵਾਸਤੇ, ਨਾ ਕਿ ਨਾ ਕਿ ਮੌਕੇ ਦੀਆਂ ਸਰਕਾਰਾਂ ਦੀ ਹੱਥ ਠੋਕੂ ਪਿੱਠੂ ਬਣ ਜਾਣ। ਇਹਨਾਂ ਨੇ ਆਪਣੀ ਵਰਦੀ ਨਾਲ ਧੋਖਾ ਕੀਤਾ, ਇਹਨਾਂ ਨੇ ਸਹੁੰ ਖਾ ਕੇ ਇਹਨਾਂ ਨੇ ਪੰਜਾਬ ਦੇ ਦੇਸ਼ ਦੇ ਸੰਵਿਧਾਨ ਨਾਲ ਧੋਖਾ ਕੀਤਾ। ਇਹ ਫੜਦੇ ਆ ਬੰਦੇ ਨੂੰ, ਪਰਚਾ ਦੇ ਦਿੰਦੇ ਆ। ਆਹ ਇਲੈਕਸ਼ਨਾਂ ਦਾ ਸਮਾਂ ਸੀਗਾ, ਸਾਡਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਨਾ, ਇੱਕ ਐਮਸੀ ਸਾਨੂੰ ਜੁਆਇਨ ਕਰ ਗਿਆ, ਉਹਦੇ ਤੇ ਰਾਤ ਨੂੰ ਇੱਕ ਦਿਨ ਪਹਿਲਾਂ ਪਰਚਾ ਦੇਤਾ ਔਰ ਪੁਲਿਸ ਵਾਲੇ ਕੋਲੇ ਕੋਈ ਜਵਾਬ ਨਹੀਂ ਕਿਸੇ ਕੋਲੇ। ਮੈਂ ਪਰਚਾ ਕਿਉਂ ਦਿੱਤਾ, ਧੱਕਾ ਕਿਉਂ ਕੀਤਾ, ਜ਼ਬਰਦਸਤੀ ਜਾਣ ਬੁੱਝ ਕੇ ਧੱਕੇਸ਼ਾਹੀ, ਇੰਨਾ ਖੌਫ ਪੈਦਾ ਕਰਤਾ। ਇਹ ਪੁਲਿਸ ਦਾ ਖੌਫ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀਗਾ, ਇਹ ਸੰਵਿਧਾਨ ਦੇ ਖਿਲਾਫਤ ਗੱਲ ਹੈ। ਰੰਧਾਵਾ ਸਾਹਿਬ, ਤੁਸੀਂ ਗ੍ਰਹਿ ਮੰਤਰੀ ਰਹੇ ਹੋ ਔਰ ਗਾਂਹ ਵੀ ਤੁਸੀਂ ਲੋਕਾਂ ਨੇ, ਅਸੀਂ ਤਾਂ ਥੱਲੇ ਬਹਿਣਾ। ਮੈਨੂੰ ਲੋਕ ਕਹਿੰਦੇ ਰਾਜਾ ਵੜਿੰਗ ਗਾਹਕ ਹੈ, ਮੈਂ ਕਿਸੇ ਚੀਜ਼ ਦਾ ਗਾਹਕ ਨਹੀਂ, ਮੈਂ ਬੜਾ ਕੁਝ ਬਣ ਗਿਆ। ਪਰ ਮੇਰੀ ਇੱਕ ਬੇਨਤੀ ਹੈ, ਆਪਾਂ ਪਰਚਾ ਨਹੀਂ, ਬਦਲਾ ਨਹੀਂ ਲੈਣਾ ਨਾ, ਕਾਨੂੰਨ ਬਣਾਉਣਾ ਹੈ। ਦੁਨੀਆ ਯਾਦ ਰੱਖੇਗੀ, ਜਿਹੜਾ ਐਸਪੀ, ਜਿਹੜਾ ਡੀਐਸਪੀ, ਜਿਹੜਾ ਐਸਐਚਓ ਦਸਤਖਤ ਕਰਕੇ ਆਈਓ ਦੇ ਨਜਾਇਜ਼ ਪਰਚਾ ਕੀਤਾ ਹੋਇਆ, ਜਿੰਨੇ ਦਿਨ ਸਾਡਾ ਬੰਦਾ ਜੇਲ੍ਹ 'ਚ ਰਹਿ ਕੇ ਆਇਆ, ਜੇ ਉਹ ਬਰੀ ਹੋ ਗਿਆ, ਜੇ ਆਪਣਾ ਬੰਦਾ ਕੇਸ 'ਚ ਬਰੀ ਹੋ ਗਿਆ, ਉਸ ਅਫਸਰ ਦੀ ਜੇ ਪੰਜ ਮਹੀਨੇ ਤੇ ਪੰਜ ਸਾਲ ਦੀ ਤਨਖਾਹ ਕੱਟ ਕੇ, ਤੇ ਉਹਦੀ ਤਨਖਾਹ ਨਹੀਂ, ਪੰਜ ਸਾਲ ਨੌਕਰੀ ਕੱਟ ਕੇ ਤੇ ਪੌਣੇ ਸਾਲਾਂ ਦੀ ਤਨਖਾਹ ਕੱਟ ਕੇ ਸਰਕਾਰ ਦੇ ਖਜ਼ਾਨੇ 'ਚ ਲੈਣੀ ਹੈ, ਤਾਂ ਜੋ ਕੋਈ ਅਫਸਰ ਗਲਤ ਮੁਕੱਦਮਾ ਨਾ ਕਰੇ। ਤਿੰਨ ਸਾਲ ਬੰਦਾ ਜੇਲ੍ਹ ਲਾਇਆ ਆਉਂਦਾ, ਤੁਸੀਂ ਕਹਿੰਦੇ ਅਸੀਂ ਵੀ ਪਰਚੇ ਦੇਵਾਂਗੇ। ਬਿਲਕੁਲ ਨਹੀਂ ਦੇਵਾਂਗੇ ਅਸੀਂ ਪਰਚੇ। ਇਹ ਕਮਿਸ਼ਨ ਬਣਾਇਓ।